ਸਭ ਤੋਂ ਪਹਿਲਾਂ ਵੱਖ-ਵੱਖ ਚੈਨਲਾਂ 'ਚ ਦੇਖ ਰਹੇ ਮੇਰੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰਾ ਨਾਮ ਦੀਪਕ ਸ਼ਰਮਾ ਹੈ। ਮੇਰੀ ਜਿਹੜੀ ਡਿਊਟੀ ਹੈ ਪਾਰਟੀ ਵੱਲੋਂ, ਉਹ ਬਲਾਕ ਪ੍ਰੈਜ਼ੀਡੈਂਟ ਦੇ ਨਾਲ ਬਲਾਕ ਕੋਆਰਡੀਨੇਟਰ ਦੀ ਲਗਾਈ ਗਈ। ਸਾਨੂੰ ਪਿੰਡਾਂ ਦੇ ਵਿੱਚ ਇੱਕ ਸਰਵੇ ਦੇ ਤੌਰ ਤੇ ਕਿ ਕਿਹੜੇ ਬਲਾਕ ਦੇ ਵਿੱਚ ਔਰ ਕਿਹੜੇ ਪਿੰਡ ਦੇ ਵਿੱਚ ਕੀ ਹਾਲਾਤ ਨੇ, ਅਗਰ ਵਲੰਟੀਅਰ ਹੈ ਤਾਂ ਵਲੰਟੀਅਰ ਜਿਹੜੇ ਐਕਟਿਵ ਨੇ ਉਹਨਾਂ ਦੀ ਰਿਪੋਰਟ, ਜਿਹੜੇ ਨੋਨ ਐਕਟਿਵ ਹੈ ਉਹਨਾਂ ਦੀ ਰਿਪੋਰਟ, ਔਰ ਪਿੰਡ ਦੇ ਵਿੱਚ ਐਮਐਲਏ ਦਾ ਰਿਵਿਊ ਲੈਣ ਵਾਸਤੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਦਾ ਰਿਵਿਊ ਲੈਣ ਵਾਸਤੇ ਸਾਨੂੰ ਅਲੱਗ-ਅਲੱਗ ਪਿੰਡਾਂ 'ਚ ਭੇਜਿਆ ਗਿਆ ਸੀਗਾ। ਸੋ ਉਸ ਦੌਰਾਨ ਅਸੀਂ ਇੱਕ ਦੋ ਪਿੰਡਾਂ 'ਚ ਗਏ, ਜਿਹੜੀਆਂ ਸ਼ਿਕਾਇਤਾਂ ਮਿਲੀਆਂ ਉਹ ਸ਼ਿਕਾਇਤਾਂ ਨੂੰ ਸੁਣਦੇ ਹੋਏ ਮੈਂ ਇੱਕ ਪੋਸਟ ਪਾਈ ਸੀ ਕਿ ਜਿਹਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਜਿਹੜੇ ਵੀ ਪੀਏ ਹੈਗੇ ਇੰਟਰਫੇਰੈਂਸ ਕਰ ਰਹੇ ਉਹ ਨਾ ਕਰਨ, ਪਿੰਡਾਂ ਦੀ ਪੰਚਾਇਤਾਂ ਨੂੰ ਨਿਰੋਲ ਕੰਮ ਕਰ ਲੈਣ ਦਿਓ। ਬਸ ਇੰਨੀ ਪੋਸਟ ਦੇਖਦੇ ਹੋਏ ਪਹਿਲਾਂ ਤਾਂ ਬਲਾਕ ਪ੍ਰੈਜ਼ੀਡੈਂਟ ਨੂੰ ਫੋਨ ਆਉਂਦਾ ਹੈ ਵੀ ਤੂੰ ਸ਼ਰਮਾ ਜੀ ਆਏ ਆ, ਉੱਥੇ ਜਾ ਕੇ ਤੁਸੀਂ ਆਹ ਕੀ ਕੀਤਾ, ਤੁਸੀਂ ਪੋਸਟ ਜਿਹੜੀ ਪਾਈ ਹੈ ਇਹਨੂੰ ਡਿਲੀਟ ਕਰੋ। ਉਸ ਤੋਂ ਬਾਅਦ ਚਲੋ ਕੰਮ ਨਿਬੜ ਗਿਆ ਔਰ ਅੱਜ ਕਰੀਬਨ ਇੱਕ ਵੱਜ ਕੇ ਛੱਬੀ ਮਿੰਟ ਦੇ ਆਸ-ਪਾਸ, ਇੱਕ ਵੱਜ ਕੇ ਛੱਬੀ ਮਿੰਟ ਦੁਪਹਿਰ ਦੇ ਆਸ-ਪਾਸ ਮੈਨੂੰ ਇੱਕ ਕਾਲ ਆਉਂਦੀ ਹੈ। ਕੋਈ ਸੂਰਜ ਨਾਮ ਦਾ ਬੰਦਾ ਹੈਗਾ ਤੋ ਜਿਹੜਾ ਆਪਣੇ ਆਪ ਨੂੰ ਟਰੱਕ ਯੂਨੀਅਨ ਦਾ ਪ੍ਰੈਜ਼ੀਡੈਂਟ ਦੱਸਦਾ ਹੈ। ਇਹਨਾਂ ਨੇ ਮੈਨੂੰ ਫੋਨ ਲਾ ਕੇ ਪਹਿਲਾਂ ਪੁੱਛਿਆ ਵੀ ਦੀਪਕ ਸ਼ਰਮਾ ਜੀ ਗੱਲ ਕਰ ਰਹੇ ਹੋ? ਮੈਂ ਕਿਹਾ ਹਾਂਜੀ ਦੱਸੋ। ਉਸ ਤੋਂ ਬਾਅਦ ਅਚਾਨਕ ਹੀ ਇਹਦੀ ਟੋਨ ਜਿਹੜੀ ਹੈ ਚੇਂਜ ਹੋਈ ਹੈ ਔਰ ਅਚਾਨਕ ਤੂੰ ਤੂੰ ਮੈਂ ਮੈਂ ਤੇ ਉੱਤਰ ਆਇਆ ਔਰ ਗਾਲੀ ਗਲੋਚ ਤੇ ਉੱਤਰ ਆਇਆ। ਹਾਲਾਂ ਮੈਂ ਪੁੱਛਿਆ ਵੀ ਤੇਰੀ ਮੇਰੇ ਨਾਲ ਕਿਹੜੀ ਦੁਸ਼ਮਣੀ ਹੈ, ਕਾਹਦੇ ਵਾਸਤੇ ਇਦਾਂ ਕਰ ਰਹੇ ਹੋ? ਤਾਂ ਉਹਨਾਂ ਨੇ ਕਿਹਾ ਜਿਹੜੀ ਤੁਸੀਂ ਪੋਸਟ ਪੋਸਟ ਪਾਈ ਹੈ ਜਾਂ ਪੋਸਟਾਂ ਪਾ ਰਹੇ ਹੈ ਤੁਸੀਂ ਇਹ ਡਿਲੀਟ ਕਰ ਦਿਓ, ਅਸੀਂ ਤੁਹਾਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਜਾਨੋਂ ਮਾਰਨ ਦੀਆਂ। ਔਰ ਕਿਹਾ ਇਹਨਾਂ ਨੇ ਕਿ ਤੁਸੀਂ ਹੁਣ ਪਿੰਡ ਪਿੰਡਾਂ 'ਚ ਵੜ ਕੇ ਵਿਖਾਇਓ, ਜਿਹੜੇ ਪਿੰਡ ਵੀ ਗਏ ਅਸੀਂ ਤੁਹਾਨੂੰ ਸਾਬਤ ਨਹੀਂ ਆਉਣ ਦਿਆਂਗੇ। ਇਸ ਤਰੀਕੇ ਨਾਲ ਧਮਕੀਆਂ ਦਿੱਤੀਆਂ। ਹਾਲਾਂਕਿ ਮੈਨੂੰ ਕੋਈ ਅਸਰ ਹੈ ਨਹੀਂ ਇਹਨਾਂ ਚੀਜ਼ਾਂ 'ਚ, ਲੇਕਿਨ ਗੱਲ ਇਹ ਹੈ ਕਿ ਮੈਂ ਇਹਨੂੰ ਕਲੀਅਰ ਕਰਨ ਵਾਸਤੇ ਐਮਐਲਏ ਸਾਹਿਬ ਨੂੰ ਫੋਨ ਲਾਇਆ ਔਰ ਪੁੱਛਿਆ ਕਿ ਐਮਐਲਏ ਸਾਹਿਬ ਤੁਹਾਡੇ ਜਿਹੜੇ ਨਾਲ ਰਹਿੰਦੇ ਬੰਦੇ ਉਹਨਾਂ ਨੇ ਇੱਕ ਫੋਨ ਲਾਇਆ ਸੀ ਮੈਨੂੰ, ਧਮਕੀਆਂ ਦਿੱਤੀਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਸੋ ਐਮਐਲਏ ਸਾਹਿਬ ਤੋਂ ਜਦੋਂ ਇਹ ਗੱਲ ਮੈਂ ਕੀਤੀ, ਮੈਂ ਤੁਹਾਨੂੰ ਰਿਕਾਰਡਿੰਗ ਵੀ ਇਸ ਗੱਲ ਦੀ ਸੁਣਾ ਦਿੰਦਾ।
ਕੀ ਐਮਐਲਏ ਸਾਹਿਬ ਨੇ ਇਸ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕੀਤੀ?
ਤਾਂ ਐਮਐਲਏ ਸਾਹਿਬ ਨੇ ਉਲਟਾ ਇਹ ਗੱਲ ਕਹੀ ਹੈ ਕਿ ਮੈਂ ਵੈਸੇ ਤੁਹਾਨੂੰ ਸੁਣਾ ਦਿੰਦਾ, ਉਹਦੇ ਚ ਰਿਕਾਰਡਿੰਗ ਸੁਣਾ ਦਿੰਦਾ, ਤੁਸੀਂ ਉਹਦੇ ਚ ਆਪ ਹੀ ਸੁਣ ਲਓ ਕਿ ਐਮਐਲਏ ਸਾਹਿਬ ਕੀ ਕਹਿਣਾ ਚਾਹੁੰਦੇ ਹੈ, ਤਾਂ ਤੁਹਾਨੂੰ ਆਪ ਹੀ ਕਲੀਅਰ ਹੋ ਜਾਊਗਾ ਕਿ ਸਾਫ਼ ਖੁਦ ਐਮਐਲਏ ਸਾਹਿਬ ਨੇ ਇਹ ਸਾਰਾ ਕੰਮ ਜਿਹੜਾ ਹੈ ਕਰਵਾਇਆ ਹੈ।
ਪਹਿਲਾਂ ਤੁਸੀਂ ਰਿਕਾਰਡਿੰਗ ਸੁਣਾਓ ਬਾਕੀ।
ਉਹ ਹੁਣ ਮੈਂ ਜਿਹੜੀ ਤੁਹਾਨੂੰ ਰਿਕਾਰਡਿੰਗ ਹੈ ਉਹ ਤੁਹਾਨੂੰ ਸੁਣਾਉਣਾ ਚਾਹੂੰਗਾ, ਉਹ ਤੁਸੀਂ ਆਪ ਸੁਣਿਓ ਔਰ ਆਪ ਜੱਜ ਕਰਿਓ ਕਿ ਇਹਦੇ ਵਿੱਚ ਕੌਣ ਸਹੀ ਹੈ ਕੌਣ ਗਲਤ ਹੈ, ਕਿ ਕੀ ਇਦਾਂ ਦੇ ਐਮਐਲਏ ਹੁੰਦੇ ਆ ਕਿ ਤੁਸੀਂ ਆਪ ਹੀ ਧਮਕੀਆਂ ਲਵਾ ਰਹੇ ਹੋ। ਸਾਨੂੰ ਤਾਂ ਪਾਰਟੀ ਨੇ ਇੱਕ ਪਿੰਡਾਂ ਦੀ ਇੱਕ ਰਿਪੋਰਟ ਬਣਾਉਣ ਨੂੰ ਕਿਹਾ ਵੀ ਪਿੰਡਾਂ ਦੀ ਸਹੀ ਰਿਪੋਰਟ ਜਿਹੜੀ ਐਕਚੁਅਲ ਰਿਪੋਰਟ ਹੈ, ਗ੍ਰਾਫ ਪਤਾ ਲੱਗਣਾ ਚਾਹੀਦਾ।
ਕਿਹੜੇ ਐਮਐਲਏ ਨੂੰ, ਕੀ ਉਹਨਾਂ ਨਾਮ ਹੈ, ਕਿਹੜੇ ਹਲਕੇ ਤੋਂ ਵਿਧਾਇਕ ਨੇ?
ਐਮਐਲਏ ਸਰਦਾਰ ਫੌਜਾ ਸਿੰਘ ਜੀ, ਜਿਹੜੇ ਕਿ GURUHARSAHAI ਹਲਕੇ ਤੋਂ ਬਿਲੋਂਗ ਕਰਦੇ ਹੈ, GURUHARSAHAI ਹਲਕੇ ਦੇ ਐਮਐਲਏ ਨੇ। ਸੋ ਆ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਇਹ ਗੱਲ ਸਾਫ਼ ਪੁੱਛੀ ਹੈ ਵੀ ਕੀ ਗੱਲਬਾਤ ਹੈ, ਵੀ ਤੁਸੀਂ ਵਾਕਈ ਇਹ ਕੰਮ ਕਰਾਇਆ ਜਾਂ ਕਿਵੇਂ ਆ। ਤੁਸੀਂ ਇਹਨਾਂ ਦੇ ਲਫ਼ਜ਼ ਸੁਣਿਓ ਜੇ ਤੇ ਫਿਰ ਆਪ ਗੈਸ ਕਰਿਓ ਕਿ ਇਹਨਾਂ ਦਾ ਕਰਾਇਆ ਹੋਇਆ ਫੋਨ ਹੈ ਜਾਂ ਫਿਰ ਕੋਈ ਸ਼ੜਯੰਤਰ ਹੈ।
ਪਿੱਛੇ ਰੱਖੋ ਮਾਈਕ ਦੇ ਕੋਲ ਲਿਆ ਕੇ ਸਾਹਮਣੇ ਵਿਖਾਓ।
ਹਾਂਜੀ, ਸਤਿ ਸ਼੍ਰੀ ਅਕਾਲ।
ਐਮਐਲਏ ਸਾਹਿਬ ਨਾਲ ਗੱਲ ਕਰਾਇਓ।
ਐਮਐਲਏ ਬੋਲ ਰਿਹਾ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਅੰਕਲ ਜੀ ਸੂਰਜ ਦਾ ਫੋਨ ਆਇਆ ਹੈ, ਠੀਕ ਹੈ ਜੀ, ਤੇ ਐਂ ਕਰ ਦਿਆਂਗੇ ਉਹ ਕਰ ਦਿਆਂਗੇ, ਧਮਕੀਆਂ ਦਿੰਦਾ ਉਹ।
ਹੂੰ। ਇਹ ਪੋਸਟਾਂ ਕਾਹਦੇ ਲਈ ਪਾਈ ਜਾਂਦਾ ਪੀਏਸੀ?
ਨਹੀਂ ਪੋਸਟਾਂ ਮੈਨੂੰ ਇਹ ਦੱਸੋ ਨਾ ਜੀ, ਪੋਸਟ ਕੀ ਗਲਤ ਪਾਈ? ਜਦ ਤੁਸੀਂ ਆ ਜਾਓ ਪਿੰਡ 'ਚ ਆ ਜਾਓ, ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੀਏ ਨੇ ਕੰਮ ਰੋਕਿਆ ਹੋਇਆ ਜੀ, ਸੈਕਟਰੀ ਨੂੰ ਕਿਹਾ।
ਠੀਕ ਹੈ ਜੀ, ਸੈਕਟਰੀ ਨੂੰ ਫੋਨ ਵੀ ਲਾਇਆ ਸੀ, ਸੈਕਟਰੀ ਨੇ ਸਾਨੂੰ ਕਿਹਾ।
ਅੱਛਾ।
ਸੈਕਟਰੀ ਨੂੰ ਕਿਹਾ ਤੇ ਦੇਖੋ ਜੇ ਐਦਾਂ ਦੁਸ਼ਮਣੀ ਪਾਉਣੀ ਹੈ ਜਾਂ ਕੋਈ ਲੜਨਾ ਹੈ ਜਾਂ ਕੁਛ ਹੈਗੀ ਹੈ ਤਾਂ ਫਿਰ ਸਿੱਧੇ ਸਾਹਮਣੇ ਹੋ ਜਾਈਏ ਐਮਐਲਏ ਸਾਹਿਬ, ਫਿਰ ਆਪਾਂ ਨੂੰ ਕੋਈ ਚੱਕਰ ਕਾਹਦਾ ਹੈ?
ਤੇਰੇ ਨਾਲੋਂ ਵੱਧ ਜ਼ਿੰਮੇਵਾਰੀ ਐਮਐਲਏ ਦੀ ਹੈ। ਜਿਹੜੇ ਤੂੰ ਮੇਰੇ ਖਿਲਾਫ ਪੋਸਟਾਂ ਪਾਸਟਾਂ ਪਾਈਆਂ, ਪੜ੍ਹੀਆਂ ਨਾ ਸਾਰੀਆਂ? ਕੀ ਮੇਰਾ ਤੂੰ ਦੇਖਿਆ?
ਨਹੀਂ ਤਾਂ ਕੀ ਉਹਦੇ ਚ ਕੀ ਮੇਰੀ ਮੈਂ
ਸਿਪਾਹੀ ਸੰਤਰੀ ਰਿਹਾ, ਤੂੰ ਮੇਰੇ ਨਾਲ ਰਿਹਾ?
ਨਹੀਂ ਤਾਂ ਕੀ ਗਲਤ ਉਹਦੇ ਚ ਪਾਇਆ, ਮੈਨੂੰ ਇਹ ਦੱਸਿਆ ਜੀ।
ਨਹੀਂ ਕਿਉਂ ਤੂੰ ਮੇਰੇ ਨਾਲ ਨੌਕਰੀ ਕੀਤੀ ਹੈ? ਵੀ ਨੌਕਰੀ ਕੀਤੀ, ਡਾਕਟਰੀ ਨਹੀਂ ਚੱਲੀ, ਕਰੈਕਟਰ ਬੜਾ ਮਾੜਾ ਸੀ।
ਨਹੀਂ ਤੇ ਨਹੀਂ ਤਾਂ ਕਿੱਥੇ ਪਾਇਆ ਮੈਂ?
ਕੀ ਵੇਖਿਆ ਸੀ ਮਾੜਾ ਤੂੰ ਮੇਰਾ? ਭੇਜਦਾ ਤੈਨੂੰ।
ਨਹੀਂ ਬਾਬੂ, ਉਹ ਭੇਜਦੇ ਆ ਜੀ, ਪਹਿਲਾਂ ਇਹ ਦੱਸੋ ਤੁਸੀਂ ਐ ਧਮਕੀਆਂ ਦਿਓ।
ਇਹਦੇ ਵਿੱਚ ਐਮਐਲਏ ਸਾਹਿਬ ਤੁਹਾਡੇ ਤੇ ਡਾਇਰੈਕਟ ਤਲਖੀ ਖਾ ਰਹੀ ਹੈ, ਜਿਵੇਂ ਇਹ ਧਮਕੀ ਉਹਨਾਂ ਨੇ ਦਵਾਈ ਹੁੰਦੀ ਸੀ ਤੇ ਇਸ ਤਰ੍ਹਾਂ ਸਾਬਤ ਹੋ ਰਿਹਾ।
ਤੁਸ ਇਹਦੇ 'ਚ ਇੱਕ ਮਿੰਟ ਤੇ ਦੋ ਸੈਕਿੰਡ ਦੀ ਗੱਲ ਹੋਈ ਹੈ, ਇੱਕ ਵੱਜ ਕੇ ਬੱਤੀ ਮਿੰਟ ਜਿਹੜਾ ਕਿ ਤੁਸੀਂ ਦੇਖ ਰਹੇ ਆ। ਹੁਣ ਗੱਲ ਇਹ ਹੈ ਕਿ ਸਾਫ਼-ਸਾਫ਼ ਐਮਐਲਏ ਖੁਦ ਮੰਨ ਰਿਹਾ ਹੈ ਕਿ ਮੈਂ ਆਪ ਫੋਨ ਕਰਾਇਆ। ਸੋ ਉਸ ਤੋਂ ਬਾਅਦ ਵੀ ਇੱਕ ਫੋਨ ਆਉਂਦਾ ਹੈ। ਮਤਲਬ ਇਹ ਹੈ ਵੀ ਲਗਾਤਾਰ ਧਮਕੀਆਂ ਸਿਰਫ ਇਸੇ ਕਰਕੇ ਦਵਾਈਆਂ ਜਾ ਰਹੀਆਂ ਕਿ ਇਹ ਸੱਚ ਦੀ ਆਵਾਜ਼ ਬੁਲੰਦ ਨਾ ਕਰੇ, ਪਾਰਟੀ ਤੱਕ ਇਹ ਸਹੀ ਰਿਪੋਰਟ ਨਾ ਪਹੁੰਚਾਏ। ਦੇਖੋ, ਪਾਰਟੀਆਂ ਕਦੇ ਵੀ ਕੋਈ ਮਾੜੀ ਨਹੀਂ ਹੁੰਦੀਆਂ। ਮੈਂ ਆਮ ਆਦਮੀ ਪਾਰਟੀ ਦਾ ਅਲੱਗ-ਅਲੱਗ ਜਗ੍ਹਾ ਦੇ ਵਿੱਚ ਕੰਮ ਕੀਤਾ ਹੈ, ਅਲੱਗ-ਅਲੱਗ ਜਗ੍ਹਾ ਦੇ ਵਿੱਚ, ਜਿਵੇਂ ਸਟੇਟ ਮੱਧ ਪ੍ਰਦੇਸ਼ ਦੀ ਗੱਲ ਕਰਾਂ, ਚਾਰ ਹਲਕੇ ਵਿਧਾਨ ਸਭਾ ਮੇਰੇ ਕੋਲ ਸੀਗੀਆਂ, ਕੋਆਰਡੀਨੇਟਰ ਉੱਥੇ ਰਿਹਾ, ਕੋਆਰਡੀਨੇਟਰ ਮੈਂ ਗੁਜਰਾਤ ਦੇ ਵਿੱਚ ਰਿਹਾ, ਕੋਆਰਡੀਨੇਟਰ ਮੈਂ ਹਿਮਾਚਲ ਪ੍ਰਦੇਸ਼ ਦੇ ਵਿੱਚ ਰਿਹਾ। ਸੋ ਪਾਰਟੀ ਨੇ ਜਿੱਥੇ ਵੀ ਡਿਊਟੀਆਂ ਲਗਾਈਆਂ, ਉੱਥੇ ਪੂਰੀਆਂ ਡਿਊਟੀਆਂ ਤਨਦੇਹੀ ਨਾਲ ਨਿਭਾਈਆਂ। ਹੁਣ ਗੱਲ ਇਹ ਹੈ ਵੀ ਪਾਰਟੀ ਵੱਲੋਂ ਜਿਹੜਾ ਮੇਰੀ ਜ਼ਿੰਮੇਵਾਰੀ ਮੈਨੂੰ ਮਿਲੀ ਹੈ, state joint secretary youth wing ਆ ਪਾਰਟੀ ਦਾ, ਮੈਂ ਔਰ ਅਲੱਗ-ਅਲੱਗ ਵਿਧਾਨ ਸਭਾ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਕੰਮ ਕਰ ਚੁੱਕੇ ਹਾਂ, ਜਿਵੇਂ ਪਾਰਟੀ ਨੇ ਜ਼ਿੰਮੇਵਾਰੀ ਲਈ ਕੀਤੀ ਹੈ। ਗੱਲ ਇਹ ਹੈ ਕਿ ਸਾਡੇ ਤੋਂ ਝੂਠ ਨਹੀਂ ਬੋਲਿਆ ਜਾਂਦਾ। ਅਗਰ ਪਾਰਟੀ ਨੇ ਮੈਨੂੰ ਗਿਆਰਾਂ ਪਿੰਡ ਦਿੱਤੇ ਸੀ, ਇੱਕ ਬਲਾਕ ਪ੍ਰੈਜ਼ੀਡੈਂਟ ਕਮਲਜੀਤ ਸਿੰਘ ਫੌਜੀ ਦੇ ਨਾਲ ਡਿਊਟੀ ਲਾਈ ਸੀ, ਤਾਂ ਮੇਰਾ ਫਰਜ਼ ਬਣਦਾ ਸੀਗਾ ਕਿ ਗਰਾਊਂਡ ਦੀ ਰਿਐਲਿਟੀ ਨੂੰ ਸਹੀ ਢੰਗ ਦੇ ਨਾਲ ਪਾਰਟੀ ਤੱਕ ਪਹੁੰਚਾਈਏ ਵੀ ਆਹ ਕਮੀਆਂ ਹੋ ਰਹੀਆਂ, ਇਹ ਕੁਛ ਆਪਣੇ ਦੇ ਵਿੱਚ ਖਾਮੀਆਂ ਹੈਗੀਆਂ, ਤਾਂ ਆਪਾਂ ਇਹਨਾਂ ਨੂੰ ਸਹੀ ਕਰਕੇ ਉੱਪਰ ਤੱਕ ਲੈ ਕੇ ਜਾਈਏ।
ਤੁਹਾਡੇ ਮੁਤਾਬਕ ਐਮਐਲਏ ਸਾਹਿਬ ਨੇ ਤੁਹਾਨੂੰ ਧਮਕੀ ਦਵਾਈ, ਜਿਹਦੇ ਵਿੱਚ ਸ਼ਾਇਦ ਸਾਬਤ ਵੀ ਹੋ ਰਿਹਾ ਗੱਲਾਂ ਬਾਤਾਂ ਨਾਲ ਇਹ ਧਮਕੀ ਐਮਐਲਏ ਸਾਹਿਬ ਦੀ ਹੋ ਸਕਦੀ ਹੈ, ਲੇਕਿਨ ਕੀ ਦਿੱਕਤ ਦਿੱਕਤ ਕੀ ਹੈ ਪਿੰਡਾਂ ਵਿੱਚ ਆ ਦਿੱਕਤ ਕੀ ਹੈ ਕਿ ਤੁਸੀਂ ਸੈਕਟਰੀ ਨਾਲ ਵੀ ਗੱਲ ਕੀਤੀ, ਦਿੱਕਤ ਕੀ ਉਹਨਾਂ ਨੂੰ ਕੀ ਦਿੱਕਤ ਹੈ?
ਹਾਂਜੀ, ਹੋ ਸਕਦੀ ਨਹੀਂ ਜੀ। ਇਹਦੇ 'ਚ ਸਰ ਸਰ ਦਿੱਕਤ ਇਹ ਹੈ ਐਮਐਲਏ ਸਾਹਿਬ ਨੂੰ ਕਿ ਮੇਰੇ ਖਿਲਾਫ ਕੋਈ ਬੋਲੇ ਨਾ, ਮੈਂ ਜੋ ਲੁੱਟ ਖਸੁੱਟ ਕਰ ਰਿਹਾ ਪਿੰਡਾਂ 'ਚ ਮੈਂ ਕਰੀ ਜਾਵਾਂ, ਜਿਹੜੇ ਇਹਨਾਂ ਦਾ ਪੀਏ ਆ ਉਹਦੀ ਇੰਟਰਫੇਰੈਂਸ ਪਿੰਡਾਂ 'ਚ ਨਹੀਂ ਚਾਹੀਦੀ। ਜਿੰਨੀਆਂ ਵੀ ਗੁਰੂ ਸਾਹਿਬ ਦੇ ਵਿੱਚ ਪੰਚਾਇਤਾਂ ਹੈ, ਪਿੰਡ ਦੇ ਲੋਕ ਚੁਣੇ ਆ ਜਾਂ ਪਿੰਡ ਦੇ ਮੈਂਬਰ ਚੁਣੇ ਗਏ ਆ ਜਾਂ ਪਿੰਡ ਦੇ ਸਰਪੰਚ ਚੁਣੇ ਗਏ ਆ, ਉਹ ਕੋਈ ਸਿੰਬਲ ਦੇ ਨਾਲ ਨਹੀਂ ਚੁਣੇ ਗਏ ਸੀ। ਔਰ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਕਿਸੇ ਦੀ ਇੰਟਰਫੇਰੈਂਸ ਪਿੰਡਾਂ 'ਚ ਨਹੀਂ ਚਾਹੀਦੀ, ਪਿੰਡਾਂ ਦੇ ਵਿੱਚ ਕੰਮ ਹੋਣੇ ਚਾਹੀਦੇ ਆ, ਪਿੰਡਾਂ ਦੇ ਪਿੰਡ ਜਿਹੜੇ ਨਿਰੋਲ ਹੋ ਕੇ ਚੱਲਣ। ਪਰ ਗੱਲ ਇਹ ਕਿ ਜਦੋਂ ਪਿੰਡ ਦੀ ਪੰਚਾਇਤ ਨਿਰਧਾਰਿਤ ਹੋ ਗਈ, ਲੋਕਾਂ ਨੇ ਵੋਟਾਂ ਪਾ ਕੇ ਜਿਤਾਤਾ, ਤਾਂ ਪਿੰਡਾਂ ਦੇ ਵਿੱਚ ਹੁਣ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਚੰਗੀਆਂ ਚੀਜ਼ਾਂ ਲੈ ਕੇ ਆਉਣੀਆਂ, ਖੇਡ ਦੇ ਮੈਦਾਨ ਆਪਾਂ ਬਣਾਉਣੇ ਆ, ਮੁਹੱਲਾ ਕਲੀਨਿਕ ਆਪਾਂ ਬਣਾਉਣੇ ਆ, ਪਬਲਿਕ ਲਾਇਬ੍ਰੇਰੀ ਆਪਾਂ ਬਣਾਉਣੀ ਹੈ, ਸਭ ਬਹੁਤ ਸਾਰੇ ਕੰਮ ਨੇ ਜਿਹੜੇ ਹੋਣ ਵਾਲੇ ਆ। ਪਰ ਸੱਚਾਈ ਕੀ ਹੈ ਕਿ ਪਾਰਟੀ ਕਹਿੰਦੀ ਸਾਨੂੰ ਰਿਪੋਰਟ ਤਾਂ ਦਿਓ। ਜਦੋਂ ਅਸੀਂ ਰਿਪੋਰਟ ਪਹੁੰਚਾਉਂਦੇ ਆ ਜੀ, ਕੰਮ ਕਰਨ ਹੀ ਨਹੀਂ ਦਿੱਤੇ ਜਾ ਰਹੇ ਕਿ ਜਿਹੜਾ ਫੌਜਾ ਸਿੰਘ ਸਰਾਰੀ ਐਮਐਲਏ ਉਹ ਕੋਈ ਕੰਮ ਨਹੀਂ ਹੋਣ ਦੇ ਰਿਹਾ। ਸਾਫ਼ ਮੈਂ ਇੱਕ ਸੈਕਟਰੀ ਸਾਹਿਬ ਨੇ, ਜੋ ਲਵਜੀਤ ਨਾਮ ਹੈ ਉਹਨਾਂ ਦਾ, ਮੇਰੀ ਖੁਦ ਉਹਨਾਂ ਨਾਲ ਗੱਲ ਹੋਈ ਜਦੋਂ ਅਸੀਂ ਗਏ ਸੀਗੇ ਪਿੰਡ ਜੀਵਨ ਸਿੰਘ ਬਸਤੀ, ਅਸੀਂ ਉੱਥੇ ਗਏ ਹਾਂ ਤਾਂ ਉੱਥੋਂ ਦੇ ਸਰਪੰਚ ਨੇ ਕਿਹਾ ਸ਼ਰਮਾ ਜੀ ਗੱਲ ਕਰ ਲਓ। ਜਦੋਂ ਮੈਂ ਸੈਕਟਰੀ ਨਾਲ ਗੱਲ ਕੀਤੀ, ਸੈਕਟਰੀ ਨੇ ਇਹ ਗੱਲ ਕੀਤੀ ਇਹਨਾਂ ਦਾ ਜਿਹੜਾ ਪੀਏ ਹੈ ਉਹਨਾਂ ਨੇ ਕੰਮ ਰੋਕਿਆ ਹੋਇਆ ਸ਼ਰਮਾ ਜੀ, ਉਹਨਾਂ ਨੂੰ ਕਹਿ ਰਹੇ ਕੰਮ ਚਲਾ ਦਾਂਗੇ। ਤਾਂ ਉਹਨਾਂ ਨੂੰ ਜਦੋਂ ਸਮਝਾਇਆ, ਮੈਂ ਕਿਹਾ ਤੁਸੀਂ ਸੈਕਟਰੀ ਹੋ, ਤੁਹਾਡੀ ਡਿਊਟੀ ਬਣਦੀ ਹੈ ਪੰਚਾਇਤੀ ਰਾਜ ਦੇ ਅਕੋਰਡਿੰਗ ਕਿ ਤੁਹਾਨੂੰ ਨੋਮੀਨੇਟ ਲਗਾਇਆ ਜਾਂਦਾ ਉੱਥੇ, ਤਾਂ ਜੋ ਸਰਪੰਚਾਂ ਦਾ, ਪੰਚਾਇਤ ਦਾ ਜਿਹੜਾ ਕੰਮ ਹੈ ਉਹ ਤੁਸੀਂ ਸੁਰੱਖਿਅਤ ਕਰੋ ਔਰ ਨਿਸ਼ਚਿਤ ਕਰੋ ਵੀ ਇਹ ਕੰਮ ਹੋਣ ਵਾਲਾ ਹੈ। ਲੇਕਿਨ ਸੈਕਟਰੀਆਂ ਦੇ ਉੱਪਰ ਦਬਾਅ ਪਾ ਕੇ ਕੰਮ ਰੋਕਿਆ ਜਾ ਰਿਹਾ। ਤਾਂ ਮੈਂ ਉਹੀ ਗੱਲ ਸਿਰਫ ਲਿਖੀ ਹੈ ਸਪਸ਼ਟ ਕਿ ਕਿਸੇ ਵੀ ਸੈਕਟਰੀ ਨੂੰ ਜਾਂ ਕਿਸੇ ਵੀ ਬਾਹਰਲੇ ਇਨਸਾਨ ਨੂੰ ਵਿੱਚ ਦਖਲਅੰਦਾਜ਼ੀ ਦੇਣ ਦੀ ਲੋੜ ਨਹੀਂ, ਸਿਰਫ ਕੰਮ ਹੋਣੇ ਚਾਹੀਦੇ ਹੈ। ਲੇਕਿਨ ਉਹਦੀ ਚਿੜ ਦੇ ਉਹਦੀ ਚਿੜ ਕਰਕੇ ਇਹਨਾਂ ਨੇ ਮੈਨੂੰ ਫੋਨ ਕਰਾਏ, ਧਮਕੀਆਂ ਦਵਾਈਆਂ ਕਿ ਇਹ ਬੋਲੇ ਨਾ। ਲੇਕਿਨ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ, ਦੀਪਕ ਸ਼ਰਮਾ ਨਾ ਕਿਸੇ ਤੋਂ ਡਰਿਆ ਤੇ ਨਾ ਕਿਸੇ ਤੋਂ ਡਰੂਗਾ। ਔਰ ਐਸੇ ਲੋਕਾਂ ਨੂੰ ਤੂੰ ਧਮਕੀਆਂ ਦਵਾ ਰਿਹਾ, ਮੈਨੂੰ ਤਾਂ ਸ਼ਰਮ ਆਉਂਦੀ ਹੈ ਐਮਐਲਏ ਕਹਿੰਦੇ ਹੋਏ ਵੀ ਤੁਸੀਂ ਐਮਐਲਏ ਹੋ, ਕਿਵੇਂ ਤੁਹਾਨੂੰ ਲੋਕਾਂ ਨੇ ਵੋਟਾਂ ਪਾਤੀਆਂ ਤੇ ਤੁਸੀਂ ਕਿਵੇਂ ਲੋਕਾਂ ਦੇ ਨਾਲ ਟਰੀਟ ਕਰਦੇ ਹੋਵੋਗੇ ਜੇ ਆਪਣੇ ਪਾਰਟੀ ਦੇ ਸਟੇਟ ਦੇ ਲੀਡਰਾਂ ਨਾਲ ਤੁਸੀਂ ਇਹ ਵਤੀਰਾ ਕੀਤਾ ਹੋਇਆ। ਸੋ ਪਾਰਟੀ ਹਾਈ ਕਮਾਂਡ ਜਿਹੜੀ ਸਾਡੀ ਡਿਊਟੀ ਲਾਉਂਦੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ, ਅੱਗੇ ਵੀ ਨਿਭਾਦੇ ਰਹਾਂਗੇ, ਪਰ ਐਸੇ ਐਮਐਲਏ ਨੂੰ ਅਸੀਂ ਇੱਥੋਂ ਇਸ ਹਾਲਾਤ ਨਾਲ ਕੱਢਾਂਗੇ ਵੀ ਯਾਦ ਕਰੇਗਾ ਇਹ। ਇਹ ਪਿੰਡ ਦੇ ਵਿੱਚ ਹੁਣ ਵੜ ਕੇ ਪਿੰਡਾਂ ਦੇ ਵਿੱਚ ਗਲਤ ਕੰਮ ਕਰਕੇ ਵਿਖਾਉਣ। ਅਗਰ ਕਿਸੇ ਵੀ ਪਿੰਡ ਦੀ ਪੰਚਾਇਤ ਦੇ ਕੰਮ ਰੋਕੇ ਜਾਂਦੇ ਹੈ ਜਾਂ ਪੰਚਾਇਤ ਦੇ ਮੈਂਬਰਾਂ ਨੂੰ ਖਰਾਬ ਕੀਤਾ ਜਾਂਦਾ ਜਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਮੇਰੇ ਨਾਲ ਸੰਪਰਕ ਕਰਿਓ ਜੇ। ਮੇਰਾ ਨਾਮ ਹੈ ਦੀਪਕ ਸ਼ਰਮਾ, ਗੁਰੂ ਹਰਸਹਾਇ ਹਲਕੇ 'ਚ ਮੇਰਾ ਆਫਿਸ ਹੈ। ਅਗਰ ਤੁਹਾਨੂੰ ਐਮਐਲਏ ਕਿਸੇ ਤਰ੍ਹਾਂ ਵੀ ਤੰਗ ਪਰੇਸ਼ਾਨ ਕਰਦਾ ਹੈ, ਪੀਏ ਕਿਸੇ ਤਰ੍ਹਾਂ ਧਮਕੀ ਲਾਉਂਦਾ ਹੈ, ਤੁਹਾਡੇ ਉੱਪਰ ਇਲੀਗਲ ਤਰੀਕੇ ਨਾਲ ਐਫ ਆਈ ਆਰ ਲਾਂਚ ਹੁੰਦੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰਿਓ, ਮੈਂ ਤੁਹਾਡੇ ਸਾਰਿਆਂ ਨਾਲ ਖੜਿਆ। ਇਹਨਾਂ ਦੀ ਫੋਕੀਆਂ ਧਮਕੀਆਂ ਨਾਲ ਡਰਨ ਦੀ ਲੋੜ ਹੈ ਨਾ ਪਿੱਛੇ ਹਟਣ ਦੀ ਲੋੜ ਹੈ। ਆਪਣੀ ਆਵਾਜ਼ ਬੁਲੰਦ ਕਰਦੇ ਰਹੋ। ਇਹ ਤਾਂ ਰੋਜ਼ ਆਉਣੀਆਂ ਧਮਕੀਆਂ, ਤੇ ਇਹ ਤਾਂ ਪਹਿਲੇ ਦਿਨ ਤੋਂ ਚੱਲਿਆ ਆਇਆ ਵੀ ਸੱਚ।
ਤੁਸੀਂ ਪਾਰਟੀ ਦੇ ਹੁਕਮਾਂ ਤੇ ਪਹਿਰਾ ਦੇ ਰਹੇ ਜੇ, ਗਰਾਊਂਡ ਰਿਪੋਰਟ ਦੀ ਗਰਾਊਂਡ ਰਿਪੋਰਟ ਬਣਾ ਕੇ ਪਾਰਟੀ ਨੂੰ ਦੇ ਰਹੇ ਜੇ ਪਾਰਟੀ ਦੇ ਹੁਕਮਾਂ ਦੇ ਮੁਤਾਬਕ, ਕੀ ਪਾਰਟੀ ਇਸ ਗੱਲ ਦੀ ਸੁਣਵਾਈ ਕਰੇਗੀ?
ਮੈਨੂੰ ਪੂਰੀ ਉਮੀਦ ਹੈ ਕਿ ਪਾਰਟੀ ਹਾਈ ਕਮਾਂਡ ਇਹਨਾਂ ਗੱਲਾਂ ਨੂੰ ਨੋਟ ਕਰੇਗੀ ਔਰ ਐਸੇ ਭ੍ਰਸ਼ਟ ਜਿਹੜੇ ਐਮਐਲਏ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਏਗਾ ਔਰ ਅੱਛੇ ਔਰ ਨੇਕ ਇਨਸਾਨਾਂ ਨੂੰ ਅੱਗੇ ਮੌਕਾ ਦਿੱਤਾ ਜਾਏਗਾ। ਇਹਨਾਂ ਲੋਕਾਂ ਕਰਕੇ ਪਾਰਟੀ ਦਾ ਨਾਮ ਬਦਨਾਮ ਹੁੰਦਾ। ਜਦੋਂ ਇਹ ਮੰਤਰੀ ਸੀਗੇ ਤਾਂ ਉਹਨਾਂ ਨੂੰ ਸਮਝਾਉਂਦੇ ਰਹੇ ਅਸੀਂ ਕਿ ਮੰਤਰੀ ਸਾਹਿਬ ਲੋਕਾਂ ਦੀ ਸੁਣੋ, ਪਿੰਡਾਂ ਦੇ ਵਿੱਚ ਲੋਕ ਸਾਨੂੰ ਕਹਿੰਦੇ ਆ ਤੁਸੀਂ ਪਿੰਡਾਂ 'ਚ ਨਹੀਂ ਵੜ ਰਹੇ, ਕੋਈ ਕੰਮ ਨਹੀਂ ਕਰ ਰਹੇ, ਤਾਂ ਇਹ ਸਾਨੂੰ ਉਲਟਾ ਸਮਝਾਉਂਦੇ ਸੀਗੇ। ਲੇਕਿਨ ਇੱਕ ਦਿਨ ਆਖਰ ਐਸਾ ਆਇਆ ਕਿ ਆਡੀਓ ਲੀਕ ਹੋਈ ਤਾਂ ਉਹਦੇ ਪਿੱਛੇ ਵੀ ਪੂਰਾ ਇਕੱਠ ਕੀਤਾ ਗਿਆ, ਸਾਰੇ ਵਲੰਟੀਅਰ, ਮੈਂ ਉਹ ਵੀ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ ਕਿ ਸਾਰੇ ਵਲੰਟੀਅਰ ਦਾ ਇੱਕ ਬਹੁਤ ਵੱਡਾ ਇਕੱਠ ਇੱਥੇ ਕੀਤਾ ਗਿਆ ਸੀਗਾ। ਉਸ ਇਕੱਠ ਨੂੰ ਦੇਖਦੇ ਹੋਏ ਪਾਰਟੀ ਹਾਈ ਕਮਾਂਡ ਨੇ ਬਹੁਤ ਅੱਛਾ ਫੈਸਲਾ ਲਿਆ ਔਰ ਉਦੋਂ ਵੀ ਪਾਰਟੀ ਨੇ ਪੂਰੀ ਸੁਣਵਾਈ ਕੀਤੀ, ਉਹਨਾਂ ਨੂੰ ਮੰਤਰੀ ਪਦ ਤੋਂ ਉਤਾਰਿਆ ਗਿਆ। ਇਹ ਉਸ ਦਿਨ ਦਾ ਇਕੱਠ ਹੈ ਜੀ। ਆਹ ਦੇਖੋ, ਉਸ ਦਿਨ ਅਸੀਂ ਜਿਹੜਾ ਇਕੱਠ ਕੀਤਾ ਸੀਗਾ, ਅਖਬਾਰਾਂ ਦੇ ਵਿੱਚ ਵੀ, ਵੱਖ-ਵੱਖ ਅਖਬਾਰਾਂ ਦੇ ਵਿੱਚ ਵੀ ਆਇਆ। ਔਰ ਇਹ ਮੈਂ ਤੁਹਾਨੂੰ ਜਿਹੜੇ ਸਕਰੀਨਸ਼ਾਟ ਹੈ ਜਾਂ ਜਿਹੜੀ ਅਖਬਾਰਾਂ ਦੀ ਕਟਿੰਗ ਹੈ ਤੁਹਾਨੂੰ ਮੈਂ ਭੇਜੂੰਗਾ, ਉਹ ਵੀ ਲੋਕਾਂ ਤੱਕ ਜਨਤਕ ਕਰਿਓ ਜੇ। ਕਿ
ਫੁੱਗਾ ਸਿੰਘ ਸਰਾਰੀ ਵੱਲੋਂ ਕਈ ਵਾਰ ਇਸ ਤਰ੍ਹਾਂ ਨਾਲ ਵੀ ਹੋ ਚੁੱਕਿਆ ਹੈ ਔਰ ਉਸ ਜਿਹਦਾ ਵੀਡੀਓ ਵੀ ਵਾਇਰਲ ਹੋਈਆਂ, ਸਬੂਤ ਵੀ ਵਾਇਰਲ ਹੋਏ ਨੇ, ਪਾਰਟੀ ਨੇ ਅੱਗੇ ਕੋਈ ਠੋਸ ਕਾਰਵਾਈ ਨਹੀਂ ਕੀਤੀ ਜੋ ਲੋਕਾਂ ਦੀ ਮੰਗ ਸੀ। ਕਿ ਇਸ ਵਾਰ ਉਮੀਦ ਹੈ ਕਿ ਪਾਰਟੀ ਲੋਕਾਂ ਦੇ ਹਿੱਤ ਵਿੱਚ ਫੈਸਲਾ ਲਏਗੀ ਔਰ ਪਾਰਟੀ ਦੀ ਇਸ ਤਰ੍ਹਾਂ ਮਜ਼ਬੂਤੀ ਵਾਸਤੇ ਫੈਸਲਾ ਪਾਰਟੀ ਲਏਗੀ?
ਦੇਖੋ, ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਕਰਕੇ ਅਸੀਂ ਸਾਰੇ ਪਾਰਟੀ ਨਾਲ ਜੁੜੇ ਸੀਗੇ। ਪਾਰਟੀ ਦੀ ਵਿਚਾਰਧਾਰਾ, ਕਿਸੇ ਵੀ ਪਾਰਟੀ ਦੀ ਵਿਚਾਰਧਾਰਾ ਕਦੇ ਵੀ ਮਾੜੀ ਨਹੀਂ ਹੁੰਦੀ, ਲੋਕਾਂ ਪ੍ਰਤੀ ਜਵਾਬਦੇਹ ਹੁੰਦੀਆਂ ਹਰ ਇੱਕ ਪਾਰਟੀਆਂ। ਪਰ ਜਿਹੜੇ ਐਮਐਲਏ ਆ ਜਾਂਦੇ ਨੇ ਜਾਂ ਐਮਐਲਏ ਮਨਮਾਨੀ ਕਰਦੇ ਆ, ਇਹ ਉਹੀ ਪੁਰਾਣੀਆਂ ਰੀਤੀਆਂ ਦੇ ਉੱਪਰ ਉਤਰ ਆਏ ਕਿ ਜਿਵੇਂ ਪੁਰਾਣੇ ਲੋਕ ਕਰਦੇ ਆਏ। ਔਰ ਰਵਾਇਤੀ ਪਾਰਟੀਆਂ ਤੋਂ ਅੱਕ ਕੇ ਤਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਔਰ ਆਮ ਆਦਮੀ ਪਾਰਟੀ ਕਦੇ ਵੀ ਮਾੜੀ ਨਹੀਂ, ਨਾ ਕੋਈ ਪਾਰਟੀਆਂ ਮਾੜੀਆਂ ਹੁੰਦੀਆਂ।
ਕੁਝ ਕੁ ਕਰਿੰਦੇ ਆ ਕੇ ਉਹ ਪਾਰਟੀ ਦੇ ਉੱਪਰ ਪੂਰੀ ਤਰ੍ਹਾਂ ਦਾਗ ਲਾਉਣ ਦਾ ਕੰਮ ਕਰਦੇ ਆ, ਨੁਕਸਾਨ ਕਰਨ ਦਾ ਕੰਮ ਕਰਦੇ ਆ, ਉਹ ਪਾਰਟੀ ਨੂੰ ਬਦਨਾਮ ਕਰਨ ਦਾ ਕੰਮ ਕਰਦੇ ਆ। ਪੂਰੇ ਪੰਜਾਬ 'ਚ ਗੁਰੂ ਹਰਸਹਾਇ ਹਲਕਾ ਐਸਾ ਕਿ ਜਿਹੜਾ ਇਤਿਹਾਸ ਰਚਿਆ ਕਿ ਇਸ ਬੰਦੇ ਨੂੰ ਐਡਾ ਵੱਡੀ ਉਪਲਬਧੀ ਮਿਲੀ ਕਿ ਮੰਤਰੀ ਬਣਾਇਆ, ਔਰ ਇਸ ਬੰਦੇ ਨੇ ਆਪਣੇ ਹੀ ਭਾਈਚਾਰੇ ਵਾਸਤੇ ਗੁਰੂ ਹਰਸਹਾਇ ਹਲਕੇ ਲਈ ਦਿਖਾਓ ਮੈਨੂੰ ਕੀ ਕਰਕੇ ਦਿਖਾਇਆ ਨੇ।
ਪਹਿਲਾਂ ਵੀ ਫੌਜਾ ਸਿੰਘ ਸਰਾਰੀ ਖਿਲਾਫ ਸਬੂਤ ਵਾਇਰਲ ਹੋਏ ਸੀਗੇ, ਲੋਕਾਂ ਦੀ ਮੰਗ ਸੀ ਕਿ ਇਸ ਨੂੰ ਐਮਐਲਏਸ਼ਿਪ ਖਤਮ ਕੀਤੀ ਜਾਵੇ ਔਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਣਦੀ, ਉਹ ਜਿਸ ਤੋਂ ਬਾਅਦ ਪਾਰਟੀ ਨੇ ਕਾਰਵਾਈ ਨਹੀਂ ਕੀਤੀ। ਲੋਕ ਪਾਰਟੀ ਨਾਲ ਨਿਰਾਸ਼ਾ ਦੇ ਵਿੱਚ ਟੁੱਟੇ ਨੇ, ਕਿ ਪਾਰਟੀ ਹੁਣ ਕਾਰਵਾਈ ਕਰੇਗੀ?
ਦੇਖੋ, ਇਹਦੇ 'ਚ ਪੂਰੀ ਸੱਚਾਈ ਹੈ ਕਿ ਜਿਹੜੀ ਆਡੀਓ ਲੀਕ ਹੋਈ ਸੀਗੀ ਉਹਨਾਂ ਦੇ ਓਐਸਡੀ ਸਾਹਿਬ ਦੀ ਔਰ ਮੰਤਰੀ ਸਾਹਿਬ ਦੀ, ਬਿਲਕੁਲ ਦਰੁਸਤ ਸੀ ਔਰ ਬਿਲਕੁਲ ਸੱਚ ਸੀ। ਔਰ ਮੈਂ ਚੈਲੰਜ ਕਰਦਾ ਇਸ ਗੱਲ ਨੂੰ ਕਿ ਜਿੱਥੇ ਮਰਜ਼ੀ ਟੈਸਟ ਕਰਾਓ, ਅਗਰ ਉਹ ਆਡੀਓ ਗਲਤ ਪਾਈ ਜਾਂਦੀ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਮੇਰੇ ਤੇ ਕਰਾਈ ਜਾਵੇ। ਸਾਰਾ ਕੁਝ ਸੱਚ ਹੈ, ਹਕੀਕਤ ਹੈ। ਇਸੇ ਕਰਕੇ ਤਾਂ ਮੰਤਰੀ ਪਦ ਤੋਂ ਹਟਾਇਆ ਗਿਆ ਇਹਨਾਂ ਨੂੰ। ਕਿਉਂ ਹਟਾਇਆ ਗਿਆ, ਕਿਸੇ ਨੇ ਦੇਖਿਆ? ਅਗਰ ਪਾਰਟੀ ਨੇ ਐਕਸ਼ਨ ਲਿਆ ਤਾਂ ਉਹਨਾਂ ਨੇ ਸਾਡੇ ਤੋਂ ਛੇ ਮਹੀਨੇ ਦਾ ਸਮਾਂ ਮੰਗਿਆ ਸੀ, ਉਹ ਛੇ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਇਹਨਾਂ ਨੂੰ ਮੰਤਰੀ ਪਦ ਤੋਂ ਬਰਖਾਸਤ ਕਰ ਕਰਤਾ ਸੀਗਾ।
ਤੁਸੀਂ ਮੰਨਦੇ ਜੇ ਕਿ ਜੇ ਇਸ ਵਾਰ ਫੌਜਾ ਸਿੰਘ ਸਰਾਰੀ ਜਿਹੜੇ ਵਿਧਾਇਕ ਨੇ ਇੱਥੋਂ ਦੇ, ਉਹਨਾਂ ਖਿਲਾਫ ਕਾਰਵਾਈ ਨਹੀਂ ਹੁੰਦੀ, ਤੁਹਾਡੇ ਸਮਰਥਾਂ ਵਿੱਚ, ਤੁਹਾਡੇ ਸਮਰਥਕ ਨੇ ਜਿਹੜੇ, ਉਹਨਾਂ ਵਿੱਚ ਹਜ਼ਾਰਾਂ ਸਮਰਥਕ ਨੇ ਤੁਹਾਡੇ ਵੀ, ਉਹਨਾਂ ਵਿੱਚ ਨਿਰਾਸ਼ਾ ਆਏਗੀ ਔਰ ਪਾਰਟੀ ਨਾਲ ਟੁੱਟਣ ਤੱਕ ਉਹ ਜਾ ਸਕਦੇ ਨੇ? ਇਸ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਕਹਿੰਦਾ ਜੀ, ਐਮਐਲਏ ਦਾ ਐਕਚੁਅਲ 'ਚ ਮੇਨ ਮਤਲਬ ਕੀ ਹੁੰਦਾ ਕਿ ਆਪਣੇ ਹਲਕੇ ਦੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸ਼ਿਰਕਤ ਕਰਨੀ ਔਰ ਹਰ ਇੱਕ ਦੀਆਂ ਪ੍ਰੋਬਲਮਾਂ ਨੂੰ ਸਮਝਣਾ, ਉਹਨਾਂ ਦਾ ਹੱਲ ਕਰਨਾ। ਜੇਕਰ ਐਮਐਲਏ ਬਦਮਾਸ਼ੀ ਕਰੇਗਾ, ਗੁੰਡਾ ਬਣੇਗਾ ਔਰ ਗੁੰਡੇ ਲੋਕਾਂ ਨੂੰ ਪਾਲੇਗਾ ਔਰ ਜਿਹੜਾ ਕੋਈ ਇਹਨਾਂ ਖਿਲਾਫ ਬੋਲਦਾ ਨੂੰ ਫੋਨ ਲਾਏਗਾ, ਤਾਂ ਐਸੇ ਲੋਕ ਕੀ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ?
ਜਿਹੜੀ ਤੁਹਾਨੂੰ ਧਮਕੀ ਆਈ ਹੈ, ਤੁਸੀਂ ਉਹਦੀ ਕੰਪਲੇਂਟ ਪੁਲਿਸ ਨੂੰ ਕੀਤੀ ਹੈ?
ਨਾਲ ਦੀ ਨਾਲ ਹੀ ਜਿਵੇਂ ਮੈਨੂੰ ਧਮਕੀ ਆਉਂਦੀ ਹੈ, ਮੈਂ ਡੀਐਸਪੀ ਸਾਹਿਬ ਨੂੰ ਫੋਨ ਲਾਇਆ ਕਿ ਡੀਐਸਪੀ ਸਾਹਿਬ, ਇਦਾਂ ਕਰਕੇ ਮੈਨੂੰ ਇਸ ਨੰਬਰ ਤੋਂ ਕਾਲ ਆਈ ਹੈ ਔਰ ਇਹ ਆਪਣੇ ਆਪ ਨੂੰ ਸੂਰਜ ਦੱਸਦਾ ਹੈ, ਕੋਈ ਟਰੱਕ ਯੂਨੀਅਨ ਦਾ ਪ੍ਰਧਾਨ, ਔਰ ਇਹ ਪਹਿਲਾਂ ਤਾਂ ਗਾਲੀ ਗਲੋਚ ਕੀਤੀ ਹੈ, ਉਸ ਤੋਂ ਬਾਅਦ ਧਮਕੀ ਲਾਈ ਹੈ। ਈਵਨ ਇਹ ਇਹ ਬੰਦੇ ਕੁਝ ਵੀ ਹੈ ਨਹੀਂ ਜਿੱਥੇ ਡੀ ਕਲਾਸ ਲੋਕ ਨੇ, ਇਹਨਾਂ ਦੀ ਪਹਿਲੇ ਦਿਨ ਤੋਂ ਫਿਤਰਤ ਰਹੀ ਹੈ ਮਾੜਾ ਮੋਟਾ ਕਿਸੇ ਲੀਡਰ ਦੇ ਮਗਰ ਲੱਗ ਕੇ ਧਮਕਾ ਦਿਓ। ਸੋ ਇਹ ਜਿਹੜੇ ਧਮਕੀਆਂ ਧਮਕੀਆਂ ਤੋਂ ਤਾਂ ਆਪਾਂ ਡਰਨੇ ਹੀ ਵਾਲੇ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ, ਤੁਹਾਨੂੰ ਕਿਸੇ ਤੋਂ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ। ਆਪਾਂ ਜੰਗ ਛੇੜ ਲਈ ਹੈ, ਗੁਰੂ ਹਰਸਹਾਇ ਦੇ ਵਿੱਚ ਜਿਵੇਂ ਆਇਆ ਸੀ ਉਵੇਂ ਇਹਨੂੰ ਭਜਾਵਾਂਗੇ ਇੱਥੋਂ।
ਨਹੀਂ, ਤੁਸੀਂ ਫੋਨ ਹੀ ਕੀਤਾ ਡੀਐਸਪੀ ਸਾਹਿਬ ਨੂੰ ਕਿ ਕੋਈ ਲਿਖਤੀ ਕੰਪਲੇਂਟ ਲਿਖਾਈ ਕਰ ਰਹੇ ਹੋ?
ਨਹੀਂ ਸਰ, ਮੈਂ ਮੈਂ ਉਹਨਾਂ ਨੂੰ ਫੋਨ ਲਗਾਇਆ ਤਾਂ ਉਹਨਾਂ ਨੇ ਕਿਹਾ ਵੀ ਮੈਂ ਆਫਿਸ ਬੈਠਾ। ਮੈਂ ਕਿਹਾ ਚੱਲ ਲਿਖਤੀ ਕੰਪਲੇਂਟ ਦੇ ਦਿੰਦਾ। ਮੈਂ ਇਸ ਕਰਕੇ ਕੰਪਲੇਂਟ ਦਈਏ ਵੀ ਕਿਵੇਂ, ਕਿਉਂਕਿ ਮੁੱਖ
ਤੁਸੀਂ ਸਟੇਟ ਲੈਵਲ ਦੇ ਲੀਡਰ ਜੇ ਮੌਜੂਦਾ ਪਾਰਟੀ ਦੇ, ਕਿ ਡੀਐਸਪੀ ਨੇ ਕੋਈ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਕਰਾਈ ਜਾਂ ਕੋਈ ਤੁਹਾਨੂੰ ਰਿਪਲਾਈ ਹੁੰਦੀ ਆਈ ਹੋਵੇ ਜਾਂ ਪੁਲਿਸ ਇੱਥੇ ਗੇੜਾ ਮਾਰਨ ਡੀਐਸਪੀ ਸਾਹਿਬ ਤੁਹਾਡੇ ਹਾਲ ਚਾਲ ਪੁੱਛਣ ਆਏ ਹੋਣ?
ਇੱਕ ਗੱਲ ਹੋਰ ਮੈਂ ਕਰਨਾ ਚਾਹੁੰਦਾ, ਇਹਦੇ ਬਾਰੇ ਇੱਕ ਹੋਰ ਗੱਲ ਕਰਨਾ ਚਾਹੁੰਦਾ। ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਇਹੀ ਗੱਲ ਹੋਈ ਸੀ, ਪਹਿਲਾਂ ਵੀ ਧਮਕੀਆਂ ਲੱਗੀਆਂ, ਇਹੀ ਪਰਸਨ ਜਿਹੜਾ ਸੂਰਜ ਹੈ ਇਹਦੇ ਵੱਲੋਂ ਹੀ ਲੱਗੀਆਂ ਸੀਗੀਆਂ ਕਿ ਜਦੋਂ ਟਰੱਕ ਯੂਨੀਅਨ ਦੇ ਵਿੱਚ ਰੋਲਾ ਪਿਆ ਸੀਗਾ, ਮੈਂ ਕਿਹਾ ਜੀ ਵੀ ਬਾਹਰਲੇ ਬੰਦੇ ਅਸੀਂ ਟਰੱਕ ਯੂਨੀਅਨ 'ਚ ਆਉਣ ਨਹੀਂ ਦਿਆਂਗੇ, ਤਾਂ ਇਹ ਟਰੱਕ ਯੂਨੀਅਨ ਦੇ ਵਿੱਚ ਜ਼ਬਰਦਸਤੀ ਧੱਕੇ ਦੇ ਨਾਲ ਬੈਠਿਆ ਔਰ ਐਮਐਲਏ ਸਾਹਿਬ ਨੇ ਇਹਨਾਂ ਦੀ ਮਦਦ ਕੀਤੀ। ਤਾਂ ਐਮਐਲਏ ਦਾ ਐਮਐਲਏ ਨੇ ਟਰੱਕ ਯੂਨੀਅਨ ਦਾ ਪ੍ਰਧਾਨ ਆਪਣੀ ਮਰਜ਼ੀ ਨਾਲ ਹੀ ਇਹਨੂੰ ਚੁਣ ਲਿਆ। ਈਵਨ ਕੋਈ ਵੀ ਵਲੰਟੀਅਰ, ਕੋਈ ਵੀ ਵਰਕਰ ਇਹਨਾਂ ਦੇ ਨਾਲ ਨਹੀਂ ਸੀ।
ਔਰ ਉਸ ਤੋਂ ਬਾਅਦ ਜਦੋਂ ਧਮਕੀ ਮਿਲੀ ਤਾਂ ਮੈਂ ਏਡੀਜੀਪੀ ਸਿਕਿਉਰਿਟੀ ਨੂੰ ਰਿਟਨ ਦੇ ਵਿੱਚ ਆਪ ਜਾ ਕੇ ਉਹਨਾਂ ਨੂੰ ਕੰਪਲੇਂਟ ਲਿਖਾਈ ਹੈ ਔਰ ਉਹਨਾਂ ਨੂੰ ਦੱਸਿਆ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਹੈ, ਗਨਮੈਨ ਚਾਹੀਦੇ ਨੇ। ਉਹ ਇੱਥੇ ਆ ਜਾਣ ਤੋਂ ਬਾਅਦ, ਸੀਆਈਡੀ ਦੀ ਰਿਪੋਰਟ ਬਣਨ ਤੋਂ ਬਾਅਦ ਥਾਣੇ ਦੀ ਰਿਪੋਰਟ ਬਣਨੀ ਸੀ। ਜਿੰਨੇ ਵੀ ਐਸਐਚਓ ਆਉਂਦੇ ਆ, ਫਸਟ ਟਾਈਮ ਇਹੀ ਗੱਲ ਕਹਿੰਦੇ, ਸ਼ਰਮਾ ਜੀ ਤੁਹਾਡੀ ਰਿਪੋਰਟ ਬਣਨ ਵਾਲੀ ਹੈ, ਆ ਜਾਓ, ਆਪਣੇ ਬਿਆਨ ਲਿਖਾ ਦਿਓ। ਈਵਨ ਮੈਂ ਸਾਰੇ ਆਪਣੇ ਬਿਆਨ ਲਿਖਾਏ। ਬਿਆਨ ਲਿਖਾਉਣ ਤੋਂ ਬਾਅਦ ਉਹ ਕਹਿੰਦੇ ਆ ਵੀ ਸ਼ਰਮਾ ਜੀ ਸਾਨੂੰ ਦਬਾਅ ਪਿਆ ਹੋਇਆ, ਸਾਨੂੰ ਐਮਐਲਏ ਨੇ ਰੋਕਿਆ ਹੋਇਆ, ਸਾਨੂੰ ਐਮਐਲਏ ਰੋਕਿਆ ਹੈ, ਜਾਂ ਐਮਐਲਏ ਦੇ ਪੀਏ ਫੋਨ ਕਰ ਦਿੰਦੇ ਆ। ਸੋ ਜਦੋਂ ਇੱਥੋਂ ਰਿਪੋਰਟ ਬਣ ਕੇ ਜਾਊਗਾ ਹੀ ਨਹੀਂ ਤਾਂ ਉੱਪਰਲੇ ਅਫਸਰ ਵੀ ਕੀ ਕਰਨਗੇ? ਇਸ ਕਰਕੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਕੋਈ ਸੁਰੱਖਿਆ ਨਹੀਂ ਮਿਲੀ ਔਰ ਹੁਣ ਵੀ ਮੈਂ ਕੋਈ ਉਮੀਦ ਨਹੀਂ
ਇਹ ਜਿਹੜਾ ਜਿਹੜਾ
ਇਹ ਧਮਕੀ ਇਹ ਧਮਕੀ
ਕਰਦਾ।
ਵਾਰੀ ਵਾਰੀ ਤੁਸੀਂ ਪੀਏ ਦਾ ਜ਼ਿਕਰ ਕਰਦੇ ਹੋ, ਕੀ ਸ਼ੁਭ ਨਾਮ ਕੀ ਉਹਨਾਂ ਦਾ ਪੀਏ ਸਾਹਿਬ ਦਾ ਜੀ?
ਪੀਏ ਦਾ ਨਾਮ ਹੈ ਬਚਿੱਤਰ ਸਿੰਘ ਲਾਡੀ, ਇਸ ਨਾਂ ਦਾ ਕੋਈ ਪੀਏ ਹੈ ਇਹਨਾਂ ਦਾ। ਔਰ ਉਹ
ਧਮਕੀ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਜੇ ਕੋਈ ਘਟਨਾ ਹੋ ਜਾਂਦੀ, ਅਣਸੁਖਾਵੀਂ ਘਟਨਾ ਹੋ ਜਾਂਦੀ, ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨੋਗੇ ਔਰ ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ?
ਪੁਲਿਸ ਨੂੰ ਅਗਰ ਮੇਰੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਹਾਨੀ ਹੁੰਦੀ ਹੈ, ਮੈਂ ਜਾਂਦਾ ਜਾਂ ਕੋਈ ਵੀ ਬਹਾਨਾ ਲਾ ਦੇਣ ਵੀ ਇਹਨੇ ਸੁਸਾਈਡ ਕੀਤਾ ਜਾਂ ਜਾਂਦਾ ਠੋਕਤਾ ਜਾਂ ਟਰੱਕ ਠੋਕਤਾ ਜਾਂ ਕਾਰ ਠੋਕਤੀ ਜਾਂ ਗੋਲੀ ਵੱਜ ਗਈ, ਕੁਝ ਵੀ ਮੇਰੇ ਨਾਲ ਹੁੰਦਾ ਹੈ, ਉਹਦਾ ਸਿੱਧੇ ਤੌਰ ਤੇ ਔਰ ਅਸਿੱਧੇ ਤੌਰ ਤੇ ਜ਼ਿੰਮੇਵਾਰ ਫੌਜਾ ਸਿੰਘ ਔਰ ਫੌਜਾ ਸਿੰਘ ਦਾ ਸਾਰਾ ਪਰਿਵਾਰ ਹੋਏਗਾ ਔਰ ਨਾਲ ਹੀ ਉਹਨਾਂ ਦਾ ਪੀਏ ਹੋਏਗਾ ਔਰ ਨਾਲ ਹੀ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਆਪਦੇ ਆਪ ਨੂੰ ਕਹਿੰਦਾ ਸੂਰਜ ਹੋਏਗਾ।
ਨਹੀਂ, ਇਸ ਘਟਨਾ ਬਾਰੇ ਹਾਈ ਕਮਾਂਡ ਨੂੰ ਸੂਚਿਤ ਕੀਤਾ ਤੁਸੀਂ?
ਹਾਈ ਕਮਾਂਡ ਨਾਲ ਮੇਰੀ ਗੱਲ ਚੱਲ ਰਹੀ ਹੈ ਇਸ ਰਿਲੇਟਡ ਔਰ ਉਹਨਾਂ ਨੇ ਜੋ ਵੀ ਅਗਾਂਹ ਟਾਈਮ ਦਿੱਤਾ ਹੈ ਕਿ ਕੋਈ ਗੱਲ ਨਹੀਂ, ਅਸੀਂ ਸ਼ਾਮ ਤੱਕ ਜਾਂ ਕੱਲ੍ਹ ਤੱਕ ਜੋ ਵੀ ਫੈਸਲਾ ਲੈਂਦੇ ਹਾਂ, ਗੱਲ ਕਰਦੇ ਹਾਂ ਇਹਨਾਂ ਨਾਲ। ਚਲੋ ਠੀਕ ਹੈ, ਹਾਈ ਕਮਾਂਡ ਨੇ ਜੋ ਵੀ ਕਰਨਾ ਹੈ।
ਸ਼ਰਮਾ ਜੀ, ਪਾ ਪਿੰਡਾਂ 'ਚ ਤੁਸੀਂ ਜਾ ਰਹੇ ਹੋ, ਕੀ ਪਾਰਟੀ ਦੀ ਜਿਹੜੀਆਂ ਲਿਸਟਾਂ ਬਣ, ਕੋਈ ਤੁਹਾਨੂੰ ਅਹੁਦੇਦਾਰੀ ਦਿੱਤੀ ਗਈ ਪਿੰਡਾਂ 'ਚ ਜਾ ਕੇ ਉਹ ਲਿਸਟਾਂ ਬਣਾਓ, ਕਾਹਦੇ ਲਈ ਤੁਹਾਡਾ ਰੌਲਾ ਪਿਆ?
ਹਾਂਜੀ, ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਪਾਰਟੀ ਨੇ ਬਲੋਕ ਵਾਈਜ਼ ਸਾਡੀ ਸਾਰਿਆਂ ਦੀ ਡਿਊਟੀ ਲਾਈ ਹੈ। ਜਿਹੜੇ ਜਿਹੜੇ ਲੀਡਰ ਸੀਗੇ ਗੁਰੂ ਹਰਸਹਾਏ 'ਚ, ਤਾਂ ਸਾਰਿਆਂ ਨੂੰ ਬਲੋਕ ਕੋਆਰਡੀਨੇਟਰ ਦੇ ਨਾਮ ਤੋਂ ਇੱਕ ਅਹੁਦਾ ਦਿੱਤਾ ਹੈ ਔਰ ਬਲੋਕ ਪ੍ਰੈਜ਼ੀਡੈਂਟ ਦੇ ਉੱਪਰ ਇਹਨਾਂ ਨੂੰ ਲਗਾਇਆ ਗਿਆ ਤਾਂ ਜੋ ਇੱਕ ਸਕਰੀਨਿੰਗ ਕਮੇਟੀ ਬਣਾਈਏ, ਤਾਂ ਜੋ ਪਤਾ ਲੱਗ ਸਕੇ ਕਿ ਕਿਹੜੀਆਂ ਕਮੀਆਂ ਨੇ ਔਰ ਐਮਐਲਏ ਬਾਰੇ ਕੀ ਕਮੈਂਟਸ ਹੈ ਲੋਕਾਂ ਦੇ, ਉਹ ਜ਼ਿਲ੍ਹਾ ਪ੍ਰਧਾਨ ਬਾਰੇ ਕੀ ਕਮੈਂਟਸ ਹੈ ਉਹ, ਔਰ ਪੂਰਾ ਟੋਟਲ ਰਿਵਿਊ ਪਿੰਡਾਂ 'ਚ ਲੈ ਰਹੇ ਹਾਂ ਵੀ ਕਿੱਥੇ ਕੀ ਹੋ ਰਿਹਾ ਹੈ। ਔਰ ਉੱਥੇ ਜਾ ਕੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਾਰਟੀ ਵੱਲੋਂ ਸਖਤ ਹਦਾਇਤ ਹੈ ਕਿ ਉਹ ਕੰਮ ਵੀ ਤੁਸੀਂ ਕਰਾਓ ਆਪਣੀ ਬਿਹਾਫ ਤੇ। ਔਰ ਜਿੰਨੇ ਬਲਾਕ ਪ੍ਰੈਜ਼ੀਡੈਂਟ ਨੇ ਵੱਖ-ਵੱਖ ਜਿਹੜੇ ਵੀ ਸਰਕਾਰੀ ਅਦਾਰੇ ਆ, ਉੱਥੇ ਵੀ ਮੀਟਿੰਗਾਂ ਕਰਾਈਆਂ ਜਾ ਰਹੀਆਂ ਤਾਂ ਜੋ ਬਲਾਕ ਲੈਵਲ ਦੇ ਵਿੱਚ, ਪਿੰਡ ਲੈਵਲ 'ਚ ਵੀ ਜਿਹੜੇ ਕੰਮ ਰੁਕੇ ਆ ਕੰਮ ਚਲਾਏ ਜਾ ਸਕਣ ਔਰ ਜਿਹੜੇ ਵੀ ਕੰਮ ਰੁਕੇ ਹੋਏ ਆ ਉਹਨਾਂ ਨੂੰ ਨਿਰੋਲ ਚਲਾ ਚੱਲਣ ਦਿੱਤਾ ਜਾਵੇ। ਸੋ ਉਹਦੇ ਬਿਹਾਫ ਤੇ ਵੀ ਅਸੀਂ ਉੱਥੇ ਗਏ ਆ। ਜਦੋਂ ਪਾਰਟੀ ਨੇ ਜ਼ਿੰਮੇਵਾਰੀ ਲਈ ਅਸੀਂ ਉੱਥੇ ਗਏ, ਆਹ ਕੁਝ ਦੇਖਣ ਨੂੰ ਮਿਲਿਆ। ਸੋ ਐਦਾਂ ਆਪਾਂ ਪਾਰਟੀ ਨੂੰ ਤਾਂ ਕਹਿ ਦਿੰਦੇ ਆ ਕਿ ਪਾਰਟੀਆਂ ਮਾੜੀਆਂ ਹੁੰਦੀਆਂ, ਪਾਰਟੀ ਕਦੇ ਮਾੜੀ ਨਹੀਂ ਹੁੰਦੀ, ਪਰ ਇੱਕ ਅੱਧਾ ਐਮਐਲਏ ਇਹੋ ਜਿਹਾ ਨਿਕਲ ਜਾਂਦਾ ਹੈ ਕਿ ਜਿਹੜਾ ਕਿ ਪੂਰੇ ਪਾਰਟੀ ਨੂੰ ਹੀ ਕਲੰਕ ਦਾ ਕੰਮ ਕਰਦਾ ਹੈ। ਇਸ ਕਰਕੇ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਹੈ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲੈ ਕੇ ਔਰ ਇਹਨੂੰ ਬਰਖਾਸਤ ਕਰਨ ਦੀ ਬੇਨਤੀ ਅਸੀਂ ਕਰਦੇ ਹਾਂ।
ਅੱਜ ਆਮ ਆਦਮੀ ਪਾਰਟੀ ਦੇ ਸਟੇਟ ਦੇ ਜਿਹੜੇ ਯੂਥ ਸੈਕਟਰੀ ਨੇ ਦੀਪਕ ਸ਼ਰਮਾ ਜੀ, ਉਹਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਗਏ ਨੇ ਕਿ ਤੁਸੀਂ ਉਹਨਾਂ ਨੂੰ ਧਮਕੀ ਦਿੱਤੀ ਏ, ਕੀ ਇਹ ਸੱਚ ਹੈ?
ਜੀ
ਉਹਨਾਂ ਨੂੰ ਧਮਕੀ ਤੁਸੀਂ ਦਿੱਤੀ ਹੈ?
ਵੀਰ ਜੀ, ਪਹਿਲਾਂ ਤਾਂ ਪ੍ਰੈਸ ਕਾਨਫਰੰਸ ਨੂੰ ਮੇਰੇ ਦਰ ਤੇ ਆਉਣ ਲਈ ਸਾਰਿਆਂ ਦਾ ਮੈਂ thank you ਕਰਦਾ ਜੀ।
ਉਸ ਤੋਂ ਬਾਅਦ ਗੱਲ ਇਹ ਜੀ, ਜਿਹੜੇ ਵੀ ਇਹਨਾਂ ਨੇ ਇਲਜ਼ਾਮ ਲਾਏ ਨੇ ਉਹ ਬੇਬੁਨਿਆਦ ਨੇ ਜੀ, ਉਹਨਾਂ ਦਾ ਕੋਈ ਤੁੱਕ ਨਹੀਂ ਹੈਗਾ। ਹਾਂ, ਸਾਡੀ ਗੱਲ ਹੋਈ ਸੀ ਫੋਨ ਤੇ, ਪਰ ਉਹ ਟਰੱਕ ਯੂਨੀਅਨ ਨੂੰ ਲੈ ਕੇ ਹੋਈ ਸੀਗੀ। ਸਾਡੇ ਟਰੱਕ ਉੱਧਰੋਂ ਲੰਘਦੇ ਆ, ਸ਼ੋਰ ਸ਼ਰਾਬਾ ਹੁੰਦਾ, ਕੋਈ ਹੋਰਨ ਵੱਜਦੇ ਆ। ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇਸ ਤਰ੍ਹਾਂ ਪ੍ਰੋਬਲਮ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਹੱਲ ਕਰਾ ਦਿੰਦੇ। ਉਹਦੇ ਵਿੱਚ ਕਿਸੇ ਹੋਰ ਕੜੀ ਨਾਲ ਜੋੜੀ ਜਾਂਦੇ ਆ, ਉਹ ਬਿਲਕੁਲ ਗਲਤ ਹੈ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੀ ਧਮਕੀ ਏ, ਇਹ ਐਮਐਲਏ ਦੇ ਐਮਐਲਏ ਨੇ ਕਿਹਾ ਤੇ ਤੁਸੀਂ ਧਮਕੀ ਦਿੱਤੀ ਕੋਈ ਉਹਨਾਂ ਨੂੰ?
ਨਹੀਂ ਸਰ, ਮੈਂ ਕੋਈ ਧਮਕੀ ਨਹੀਂ ਦਿੱਤੀ।
ਉਹਦਾ ਨਾਮ ਕੀ ਐਮਐਲਏ ਨੇ ਤੁਹਾਨੂੰ ਕਿਹਾ ਹੈ ਧਮਕੀ ਦੇਣ ਬਾਰੇ ਕੁਝ?
ਨਹੀਂ ਸਰ, ਮੇਰੀ ਕੋਈ ਗੱਲ ਨਹੀਂ ਹੋਏਗੀ ਧਮਕੀ ਦੀ। ਜੇ ਕੋਈ ਹੈ ਤਾਂ ਉਹ ਪ੍ਰੂਫ ਦੇ ਦੇਣ ਜੀ।
ਨਹੀਂ, ਵਿਧਾਇਕ ਫੌਜਾ ਸਿੰਘ ਸਰਾਰੀ ਜਿਹੜੇ ਸਾਡੇ ਹਲਕੇ ਦੇ,
ਮੇਰੀ ਐਮ ਐਲ ਏ ਸਾਹਿਬ ਨਾਲ ਇਸ ਮਸਲੇ 'ਚ ਕੋਈ ਗੱਲ ਨਹੀਂ ਹੋਈ, ਕੋਈ ਵੀ ਕਿਸੇ ਤਰ੍ਹਾਂ ਦੀ ਵੀ, ਔਰ ਨਾ ਹੀ ਮੈਨੂੰ ਉਹਨਾਂ ਨੇ ਕਿਹਾ, ਨਾ ਹੀ ਮੈਂ ਧਮਕੀ ਦਿੱਤੀ ਜੀ।
ਕੀ ਐਮਐਲਏ ਨੇ
ਇਹ ਬਿਲਕੁਲ ਬੇਬੁਨਿਆਦ ਹੈ ਜੀ,
ਕੀ ਐਮਐਲਏ ਸਾਹਿਬ ਨੂੰ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ, ਝੂਠੇ ਇਲਜ਼ਾਮ ਲਾ ਰਹੇ ਐਮਐਲਏ ਸਾਹਿਬ ਤੇ ਵੀ ਤੁਹਾਡੇ ਤੇ ਵੀ?
ਬਿਲਕੁਲ ਬੇਬੁਨਿਆਦ ਨੇ ਜੀ, ਝੂਠੇ ਨੇ ਜੀ।